ਰਾਏਕੋਟ ਦੇ ਮਹਿਕ ਪੈਲਸ ਵਿੱਚ ਕਾਂਗਰਸ ਵਰਕਰਾਂ, ਆਗੂਆਂ ਤੇ ਪੰਚਾਂ ਸਰਪੰਚਾਂ ਵੱਲੋਂ ਇੰਚਾਰਜ ਕਾਮਲ ਅਮਰ ਸਿੰਘ ਦੀ ਅਗਵਾਈ ਹੇਠ ਪੰਜਾਬ ਕਾਂਗਰਸ ਵੱਲੋਂ 14 ਜੁਲਾਈ ਨੂੰ ਲੁਧਿਆਣਾ ਵਿਖੇ ਗਲਾਡਾ ਦਫ਼ਤਰ ਅੱਗੇ ਲੈਂਡ ਪੂਲਿੰਗ ਦੀ ਨੀਤੀ ਖਿਲਾਫ ਲਗਾਏ ਜਾ ਰਹੇ ਧਰਨੇ ਸਬੰਧੀ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ, ਜੋ ਕਾਂਗਰਸੀ ਵਰਕਰਾਂ ਦੀ ਭਰਵੀਂ ਸ਼ਮੂਲੀਅਤ ਸਦਕਾ ਇੱਕ ਰੈਲੀ ਵਿੱਚ ਤਬਦੀਲ ਹੋ ਗਈ ਹੈ। ਇਸ ਮੌਕੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ, ਸਾਬਕਾ ਮੰਤਰੀ ਕੋਟਲੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਲੋਕਾਂ ਦੀਆਂ ਜ਼ਮੀਨਾਂ ਹੜੱਪਣ ਲਈ ਲੈਂਡ ਪੂਲਿੰਗ ਪਾਲਿਸੀ ਬਣਾਈ ਹੋਈ ਹੈ ਅਤੇ ਆਪ ਸਰਕਾਰ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਪਰ ਕਾਂਗਰਸ ਪਾਰਟੀ ਕਿਸੇ ਵੀ ਕੀਮਤ ਤੇ ਸਰਕਾਰ ਨੂੰ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਨਹੀਂ ਲੈਣ ਦੇਵੇਗੀ। ਜੇਕਰ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ ਤਾਂ ਵੱਡੇ ਪੱਧਰ ਤੇ ਸਰਕਾਰ ਖਿਲਾਫ ਸੰਘਰਸ਼ ਕੀਤਾ ਜਾਵੇਗਾ, ਜਿਸ ਤਹਿਤ ਪੰਜਾਬ ਕਾਂਗਰਸ ਪਾਰਟੀ ਵੱਲੋਂ 14 ਜੁਲਾਈ ਨੂੰ ਲੁਧਿਆਣਾ ਵਿਖੇ ਗਲਾਡਾ ਦਫ਼ਤਰ ਅੱਗੇ ਵਿਸ਼ਾਲ ਧਰਨਾ ਲਗਾਇਆ ਜਾ ਰਿਹਾ। ਇਸ ਮੌਕੇ ਹਲਕਾ ਇੰਚਾਰਜ ਕਾਮਲ ਅਮਰ ਸਿੰਘ ਬੋਪਾਰਾਏ ਨੇ ਆਖਿਆ ਕਿ 14 ਜੁਲਾਈ ਨੂੰ ਲੁਧਿਆਣਾ ਦੇ ਧਰਨੇ ਵਿੱਚ ਹਲਕਾ ਰਾਏਕੋਟ ਤੋਂ ਵੱਡੀ ਗਿਣਤੀ 'ਚ ਕਾਂਗਰਸੀ ਵਰਕਰ ਤੇ ਅਹੁਦੇਦਾਰ ਸ਼ਮੂਲੀਅਤ ਕਰਨਗੇ, ਜਿਸ ਲਈ ਅੱਜ ਦੀ ਮੀਟਿੰਗ ਵਿੱਚ ਸਮੁੱਚੇ ਪਾਰਟੀ ਵਰਕਰਾਂ ਨੂੰ ਕਿਸਾਨਾਂ ਦੇ ਹੱਕ ਵਿੱਚ ਡਟ ਕੇ ਖੜ੍ਹਨ ਲਈ ਲਾਮਬੰਦ ਕੀਤਾ ਗਿਆ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਇਹ ਖਾਸ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਜਿਹੜਾ ਅੱਜ ਦਾ ਇਹ ਇਕੱਠ ਕਾਹਦੇ ਸੰਬੰਧ ਰੱਖਿਆ ਗਿਆ?
ਦੇਖੋ, ਇਹ ਕੀ ਆ ਕਿ ਪੰਜਾਬ ਗੌਰਮੈਂਟ ਕੋਈ ਵਿਕਾਸ ਦਾ ਕੋਈ ਕੰਮ ਤਾਂ ਕੀਤਾ ਨਹੀਂ ਆ, ਹੁਣ ਕਿਸਾਨਾਂ ਦੀ ਜ਼ਮੀਨ ਤੇ ਹਥਿਆਉਣ ਲਈ ਯੋਜਨਾ ਬਣਾ ਰਹੀ ਆ ਔਰ ਸਾਰੇ ਵੱਡੇ ਸ਼ਹਿਰਾਂ ਦੇ ਆਸ-ਪਾਸ ਕਹਿ ਰਹੇ ਆ ਕਿ ਅਸੀਂ ਹਜ਼ਾਰਾਂ ਏਕੜ ਜ਼ਮੀਨ ਲਵਾਂਗੇ, ਲੈਂਡ ਪੂਲ ਕਰਾਂਗੇ ਔਰ ਕਲੋਨੀਆਂ ਕੱਟਾਂਗੇ। ਕਾਂਗਰਸ ਪਾਰਟੀ ਉਹਦਾ ਸਿਧਾਂਤਕ ਤੌਰ ਤੇ ਵਿਰੋਧ ਕਰਦੀ ਆ ਕਿ ਭਾਈ, ਲੋਕਾਂ ਨੇ ਜਿਹਨੇ ਜ਼ਮੀਨ ਵੇਚਣੀ ਹੁੰਦੀ ਆ, ਉਹ ਆਪ ਵੇਚ ਦਿੰਦਾ, ਤੁਸੀਂ ਕੌਣ ਹੁੰਦੇ ਹੋ ਵਿੱਚ ਆਉਣ ਵਾਲੇ ਕੰਪਨੀਆਂ ਦੇ? ਤੁਸੀਂ ਕਿਉਂ ਉਹਨਾਂ ਦੇ ਏਜੰਟ ਬਣ ਰਹੇ ਹੋ? ਕਿਸੇ ਕੰਪਨੀ ਨੇ ਖਰੀਦੀ ਹੈ ਤੇ ਕਿਸਾਨਾਂ ਨਾਲ, ਖਰੀਦਣੀ ਹੈ ਤੇ ਕਿਸਾਨਾਂ ਨਾਲ ਗੱਲ ਕਰੇ, ਤੁਸੀਂ ਕਿਉਂ ਕਰ ਰਹੇ ਹੋ? ਸਰਕਾਰ ਦਾ ਪ੍ਰੈਸ਼ਰ ਕਿਉਂ ਕਰ ਰਹੇ ਹੋ ਤੁਸੀਂ? ਔਰ ਤੁਸੀਂ ਜਿਹੜਾ ਫਾਰਮੂਲਾ ਮਾੜਾ ਮੋਟਾ ਬਾਹਰ ਆਇਆ, ਉਹ ਇਹ ਹੈ ਕਿ ਉਸ ਪਲਾਟ 'ਚ ਜਿਹੜੀ ਸੜਕ ਬਣੂਗੀ, ਦੂਸਰਾ ਤੀਸਰਾ ਜਿਹੜੇ ਕੋਈ ਡਿਵੈਲਪਮੈਂਟ ਹੋਊਗੀ, ਉਹਦੇ ਪੈਸੇ ਕਿਸਾਨ ਨੂੰ ਨਹੀਂ ਮਿਲਣੇ ਹੈਗੇ। ਤੇ ਅੱਧੀ ਤੋਂ ਜ਼ਿਆਦਾ ਜ਼ਮੀਨ ਤਾਂ 40-50% ਤਾਂ ਡਿਵੈਲਪਮੈਂਟ ਵਾਲੀ ਜ਼ਮੀਨ ਹੁੰਦੀ ਆ, ਫਿਰ ਉਹ ਵਿਚਾਰੇ ਨੂੰ ਮਿਲਣਾ ਕੀ ਆ? ਤੇ ਕਹਿਣ ਦਾ ਮਤਲਬ ਇਹ ਇੱਕ ਦੋ ਨੰਬਰ ਦਾ ਚੋਰ ਮੋਰੀ ਦਾ ਰਸਤਾ ਪੰਜਾਬ ਸਰਕਾਰ ਲੱਭ ਰਹੀ ਆ, ਜਿਹਦੇ 'ਚ ਵੱਡੀ ਵੱਡੀ ਕੰਪਨੀਆਂ ਨੂੰ ਲਿਆ ਕੇ ਕਲੋਨੀਆਂ ਕਟਵਾਉਣਾ ਚਾਹੁੰਦੀ ਆ। ਅਸੀਂ ਸਿਧਾਂਤਕ ਤੌਰ ਤੇ ਵਿਰੋਧ ਕਰਦੇ ਆ। ਪਰਸੋਂ ਕਾਂਗਰਸ ਪਾਰਟੀ ਨੇ ਲੁਧਿਆਣਾ ਸ਼ਹਿਰ ਦੇ ਬਾਹਰ ਧਰਨਾ ਰੱਖਿਆ। ਰਾਏਕੋਟ ਤੋਂ ਅਸੀਂ ਸਾਰੇ ਲੀਡਰਾਂ ਨੂੰ ਇਕੱਠਾ ਕੀਤਾ ਸੀ ਕਿ ਇੱਥੋਂ ਜ਼ਿਆਦਾ ਤੋਂ ਜ਼ਿਆਦਾ ਲੋਕ ਜਾਣਗੇ ਔਰ ਉਸ ਧਰਨੇ 'ਚ ਸ਼ਾਮਿਲ ਹੋਣਗੇ ਔਰ ਪੰਜਾਬ ਗੌਰਮੈਂਟ ਦਾ ਸਾਰੇ ਸ਼ਹਿਰਾਂ 'ਚ ਅਸੀਂ ਵਿਰੋਧ ਕਰਾਂਗੇ ਔਰ ਇਹ ਕੰਮ ਨਹੀਂ ਹੋਣ ਦਿਆਂਗੇ।
ਹਾਂਜੀ ਕੋਟਲੀ ਸਾਹਿਬ, ਜਿਹੜਾ ਅੱਜ ਦਾ ਇਕੱਠ ਸੀਗਾ, ਕੀ ਕਹਿਣਾ ਤੁਹਾਡਾ ਤੇ ਬਾਰੇ?
ਅੱਜ ਰਾਏਕੋਟ ਵਿਧਾਨ ਸਭਾ ਦਾ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਇਕੱਠ ਜਿਹੜਾ ਕਾਮਿਲ ਅਮਰ ਸਿੰਘ ਬੋਪਾਰਾਏ ਜੀ ਦੀ ਅਗਵਾਈ ਦੇ ਵਿੱਚ ਹੋਇਆ, ਜਿਹਦੇ 'ਚ ਵਿਸ਼ੇਸ਼ ਤੌਰ ਤੇ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਨੇ ਵੀ ਹਿੱਸਾ ਲਿਆ। ਮੈਨੂੰ ਬਤੌਰ ਪੰਜਾਬ ਪ੍ਰਦੇਸ਼ ਜ਼ਿਲ੍ਹੇ ਦੇ ਕੋਆਰਡੀਨੇਟਰ ਵਜੋਂ ਇੱਥੇ ਆਉਣ ਦਾ ਮੌਕਾ ਲੱਗਿਆ। ਅੱਜ ਦਾ ਜਿਹੜਾ ਮੀਟਿੰਗ ਦਾ ਏਜੰਡਾ ਸੀਗਾ, ਉਹ 14 ਤਰੀਕ ਨੂੰ ਜਿਹੜੀ ਕਿ ਆਮ ਸਰਕਾਰ ਜਿਹੜੀ ਆ, ਇਹ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ, ਇਹ ਜਬਰਨ ਸਾਡੀਆਂ ਜ਼ਮੀਨਾਂ ਤੇ ਉੱਥੇ ਸਾਨੂੰ ਉਹਨੂੰ ਲੁੱਟਣ ਜਾ ਰਹੀ ਹੈ ਔਰ ਇੱਕ ਬੜੀ ਵੱਡੀ ਸਾਜ਼ਿਸ਼ ਦੇ ਤਹਿਤ ਇਹ ਸਾਤੋਂ ਜ਼ਮੀਨਾਂ ਜਿਹੜੀ ਆ ਖੋਹਣ ਜਾ ਰਹੀ ਹੈ। ਉਹਦੇ ਖਿਲਾਫ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਜਿਹੜਾ ਵਾ ਗਲਾਡਾ ਦਫ਼ਤਰ ਲੁਧਿਆਣੇ 'ਚ ਧਰਨਾ ਦੇ ਰਹੀ ਹੈ ਔਰ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਹਰਗਿਜ਼ ਇਹ ਜਿਹੜੀਆਂ ਇਹ ਸ਼ੜਯੰਤਰ ਆ ਉਸ ਨੂੰ ਸਫਲ ਨਹੀਂ ਹੋਣ ਦਿਆਂਗੇ ਔਰ ਜਿਹੜੇ ਕਿਸਾਨ ਜਿਹੜੀਆਂ ਆਪਣੀਆਂ ਜ਼ਮੀਨਾਂ ਨੂੰ ਨਹੀਂ ਦੇਣਾ ਚਾਹੁੰਦੇ, ਉਹਨਾਂ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਡਟ ਕੇ ਖੜ੍ਹੀ ਹੈ।
ਹਾਂਜੀ ਕਾਮਲ ਜੀ, ਜਿਹੜਾ ਅੱਜ ਦਾ ਇਹ ਪ੍ਰੋਗਰਾਮ ਸੀਗਾ, ਕੀ ਇਹਦੇ ਬਾਰੇ?
ਦੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਪਾਲਿਸੀ ਇਹ ਲੈ ਕੇ ਆਏ ਆ, ਜਿਹਦੇ ਤਹਿਤ ਇਹ ਤਕਰੀਬਨ 25-30 ਹਜ਼ਾਰ ਕਿੱਲੇ ਜ਼ਮੀਨ ਪੰਜਾਬ ਦੇ ਕਿਸਾਨਾਂ ਦੀ ਲੈ ਕੇ ਕੁਝ ਗਿਣੇ ਚੁਣੇ ਵੱਡੇ ਬਿਲਡਰਾਂ ਨੂੰ ਦੇਣਾ ਚਾਹੁੰਦੇ ਆ, ਉਹਦੇ ਵਿਰੁੱਧ 'ਚ 14 ਤਰੀਕ ਨੂੰ ਸਵੇਰੇ 10 ਵਜੇ ਗਲਾਡਾ ਦਫ਼ਤਰ ਵਿਖੇ ਲੁਧਿਆਣੇ ਕਾਂਗਰਸ ਪਾਰਟੀ ਨੇ ਇੱਕ ਵਿਸ਼ਾਲ ਧਰਨਾ, ਸੂਬਾ ਪੱਧਰੀ ਧਰਨਾ ਰੱਖਿਆ ਆ। ਉਹਦੀ ਤਿਆਰੀ ਸੰਬੰਧੀ ਅੱਜ ਸਾਡੇ ਜ਼ਿਲ੍ਹੇ ਦੇ ਜਿਹੜੇ ਕੋਆਰਡੀਨੇਟਰ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਸਾਹਿਬ, ਉਹਨਾਂ ਦੀ ਅਗਵਾਈ 'ਚ ਮੀਟਿੰਗ ਕੀਤੀ ਗਈ ਹੈ ਔਰ ਤਿਆਰੀਆਂ ਕੀਤੀਆਂ ਗਈਆਂ ਨੇ ਕਿ ਰਾਏਕੋਟ ਹਲਕੇ ਤੋਂ ਇੱਕ ਬਹੁਤ ਵੱਡੀ ਗਿਣਤੀ 'ਚ ਲੋਕ ਉਸ ਧਰਨੇ 'ਚ ਆਪਣਾ ਹਿੱਸਾ ਲੈਣ।